ਆਹ ਗੱਲ ਕੌੜੀ ਵੀ ਐ ਤੇ ਸੱਚੀ ਵੀ ਐ।
ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਨਵੇਂ ਸਾਲ ਦੀਆਂ ਵਧਾਈਆਂ ਦੇ ਸਵੇਰ ਦੇ ਮੈਸੇਜ ਆ ਰਹੇ ਆ, ਪਰ ਅਜੋਕੇ ਸਮੇਂ ਦੇ ਵਿੱਚ ਨਵੇਂ ਸਾਲ ਦੀ ਵਧਾਈ ਦੇਣਾ ਇੰਜ ਜਾਪਦਾ ਜਿਵੇਂ ਕਿਸੇ ਦਾ ਪਿਓ ਵੈਂਟੀਲੇਟਰ ਤੇ ਲੱਗਿਆ ਹੋਵੇ ਤੇ ਪਰਿਵਾਰ ਨੂੰ ਜਾ ਕੇ ਕਹਿ ਦੇਣਾ, "ਤੁਹਾਨੂੰ ਬਹੁਤ ਵਧਾਈਆਂ।" ਜਦੋਂ ਕਿਸੇ ਦੀ ਹਾਲਤ ਨਾਜ਼ੁਕ ਹੋਵੇ, ਫਿਰ ਵਧਾਈਆਂ ਨਹੀਂ, ਅਰਦਾਸਾਂ ਕਰੀਦੀਆਂ ਉਹਦੇ ਲਈ। ਪੰਜਾਬ ਦੇ ਪੁੱਤ ਅਖਵਾਉਂਦੇ ਹਾਂ ਆਪਾਂ, ਪੰਜਾਬ ਨੂੰ ਪਿਓ ਮੰਨਦੇ ਹਾਂ, ਤੇ ਪੰਜਾਬ ਵੈਂਟੀਲੇਟਰ ਤੇ ਲੱਗਿਆ ਹੋਇਆ ਤੇ ਪੰਜਾਬੀ ਵਧਾਈਆਂ ਦੇ ਰਹੇ ਆ ਵੀ ਬਹੁਤ ਵਧਾਈਆਂ। ਤੁਹਾਨੂੰ ਵੀ ਪਤਾ ਦੋਸਤੋ, ਹਾਲਾਤ ਪੰਜਾਬ ਦੇ ਕੀ ਬਣੇ ਹੋਏ ਆ। ਪੰਜਾਬ ਨੂੰ ਅਰਦਾਸਾਂ ਦੀ ਲੋੜ ਹੈ, ਵਧਾਈਆਂ ਦੀ ਸਿਚੁਏਸ਼ਨ ਦੇ ਵਿੱਚ ਅਜੇ ਪੰਜਾਬ ਨਹੀਂ ਹੈ। ਇਸ ਕਰਕੇ ਮੈਨੂੰ ਜਿਹੜੇ ਵੀਰ, ਮੈਂ ਉਹਨਾਂ ਨੂੰ ਰਿਪਲਾਈ ਨਹੀਂ ਕਰ ਸਕਿਆ। ਮੇਰਾ ਇਹ ਨਿੱਜੀ ਤੌਰ ਤੇ ਇੱਕ ਸੁਝਾਅ ਹੋ ਸਕਦਾ ਹੈ ਜਾਂ ਮੇਰਾ ਇਹ ਪਰਸਨਲ ਓਪੀਨੀਅਨ ਹੋ ਸਕਦਾ ਵੀ ਪੰਜਾਬ ਅਜੇ ਉਸ ਸਿਚੁਏਸ਼ਨ 'ਚ ਨਹੀਂ ਹੈ ਵੀ ਅਸੀਂ ਵਧਾਈਆਂ ਦੇ ਸਕੀਏ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰੀਏ ਕਿ ਪਰਮਾਤਮਾ ਪੰਜਾਬ ਨੂੰ ਉਸ ਦੌਰ ਦੇ ਵਿੱਚ ਲੈ ਕੇ ਆਵੇ ਕਿ ਰੌਣਕਾਂ ਮੁੜ ਤੋਂ ਲੱਗਣ, ਪੰਜਾਬ ਦੇ ਲੋਕ ਖੁਸ਼ਹਾਲ ਹੋਣ। ਗਰੀਬ ਭੁੱਖੇ ਮਰਦੇ ਆ ਬਾਈ ਜੀ, ਇਮਾਨਦਾਰ ਕੰਮ ਨਹੀਂ ਕਰ ਸਕਦੇ ਇੱਥੇ, ਤੇ ਬਜ਼ੁਰਗ ਸਾਡੇ ਮਰਨ ਕਿਨਾਰੇ ਆ, ਫਿਰ ਵਧਾਈਆਂ ਕਾਹਦੀਆਂ ਬਾਈ ਜੀ?